ਜੀ, ਗੁਰਬਾਣੀ ਨੇ ਸਾਨੂੰ ਕਈ ਸਾਲ ਪਹਿਲਾਂ ਦੱਸ ਦਿੱਤੀ ਹੈ ਖਾਲਸਾ ਜੀ। ਬਿਗ ਬੈਂਗ ਥਿਊਰੀ ਦੇ ਵਿੱਚ ਕਿਹਾ ਹੈ ਵੀ ਜਿਹੜਾ ਹੈ ਬਲਾਸਟ ਹੋਇਆ ਹੈ, ਇੱਕ ਐਟਮ ਦੇ ਵਿੱਚ ਇੰਨਾ ਪ੍ਰੈਸ਼ਰ ਸੀ, ਉਹ ਇਨਫਾਨਾਈਟ ਪ੍ਰੈਸ਼ਰ ਸੀ, ਤੇ ਜਦੋਂ ਉਹ ਫਟਿਆ ਤੇ ਉਸ ਤੋਂ ਸਾਰਾ ਯੂਨੀਵਰਸ ਬਣਿਆ। ਤੇ ਗੁਰਬਾਣੀ ਕਹਿੰਦੀ ਹੈ, ਕੀਤਾ ਪਸਾਉ ਏਕੋ ਕਵਾਉ ਤਿਸ ਤੇ ਹੋਏ ਲੱਖ ਦਰਿਆ। ਪਹਿਲੋਂ ਸਾਨੂੰ ਮਖੌਲ ਕਰਦੇ ਹੁੰਦੇ ਸੀ ਵੀ ਲੱਖ ਦਰਿਆ ਤਾਂ ਧਰਤੀ ਤੇ ਹੈ ਹੀ ਨਹੀਂ ਹਨ, ਇਹ ਤਾਂ ਫਿਰ ਹੋਰ ਕੁਝ ਹੈ ਇਸ ਦਾ ਮਤਲਬ। ਪਰ ਜਿਹੜੇ ਸਿੱਧਕੀ ਸਿੱਖ ਸਾਨੂੰ ਕਹਿੰਦੇ ਹਨ, ਸਾਨੂੰ ਨਹੀਂ ਪਤਾ ਹੈ ਹਨ ਕਿ ਨਹੀਂ ਹਨ। ਸਾਨੂੰ ਇੰਨਾ ਪਤਾ ਹੈ ਵੀ ਜੋ ਗੁਰਬਾਣੀ 'ਚ ਲਿਖਿਆ ਹੈ ਉਹ ਸੱਤ ਹੈ, ਜੋ ਗੁਰੂ ਨੇ ਮੋਹਰ ਲਾਤੀ ਹੈ ਉਹ ਸੱਤ ਬਚਨ ਹਨ, ਉਹ ਸੱਚਖੰਡ ਚੋਂ ਆਈ ਗੁਰਬਾਣੀ ਹੈ, ਉਸ ਤੋਂ ਉੱਤੇ ਹੋਰ ਕੋਈ ਸ਼ੈ ਨਹੀਂ ਹੈ। ਅੱਜ ਹੁਣ ਪਤਾ ਲੱਗਦਾ ਹੈ ਕਿ ਜਿਹੜਾ ਯੂਨੀਵਰਸ ਦੇ ਵਿੱਚ ਬਹੁਤ ਸਾਰੇ ਐਸੇ ਪਲੈਨਟ ਹਨ ਜਿਹੜੇ ਪਾਣੀ ਦੇ ਬਣੇ ਹੋਏ ਹਨ, ਜਿਹੜੇ ਜੰਮੇ ਹਨ। ਜਿਸ ਤਰ੍ਹਾਂ ਸਾਡੇ ਸੋਲਰ ਸਿਸਟਮ ਦਾ ਹੀ ਸੈਟਰਨ ਗ੍ਰਹਿ ਹੈ ਇੱਕ, ਉਸ ਦੇ ਜਿਹੜੇ ਘੇਰੇ ਘੇਰੇ ਛੱਲੇ ਹਨ ਖਾਲਸਾ ਜੀ, ਉਹ ਜਿਸ ਦੇ ਕਰਕੇ ਸੈਟਰਨ ਦੀ ਖੂਬਸੂਰਤੀ ਹੈ, ਉਹ ਕੀ ਹੈ? ਉਹ ਜੰਮਿਆ ਹੋਇਆ ਪਾਣੀ ਹੈ ਖਾਲਸਾ ਜੀ, ਜਿਹੜਾ ਪੱਥਰ ਦੇ ਰੂਪ ਦੇ ਵਿੱਚ ਘਿਰੇ ਘਿਰੇ ਘੁੰਮ ਰਿਹਾ ਹੈ, ਬੜੀਆਂ ਬੜੀਆਂ ਚਟਾਨਾਂ ਹਨ ਤੇ ਬੜਾ ਪੁਰਾਣਾ ਹੈ ਪਾਣੀ ਖਾਲਸਾ ਜੀ। ਉਹ ਬਹੁਤ ਯਾਨੀ ਵੀ ਪੱਥਰ ਜਿੰਨਾ ਹੀ ਪੱਕਾ ਹੋ ਚੁੱਕਾ ਹੈ, ਕਾਲਾ ਹੋ ਚੁੱਕਿਆ ਹੈ ਬਰਫ਼ ਬਣ ਕੇ ਉਹ, ਲੇਕਿਨ ਹੈ ਉਹ ਪਾਣੀ। ਉਹ ਹਾਈਡਰੋਜਨ ਔਰ ਆਕਸੀਜਨ ਨੂੰ ਮਿਲ ਕੇ ਬਣਿਆ ਪਾਣੀ ਹੈ, ਲੇਕਿਨ ਜੰਮਿਆ ਹੋਇਆ ਹੈ। ਟੈਂਪਰੇਚਰ ਘੱਟ ਹੋਣ ਕਰਕੇ ਉਹ ਜੰਮਿਆ ਹੈ। ਤੇ ਇਸ ਤੋਂ ਇਹ ਸਾਰੇ ਖਾਲਸਾ ਜੀ ਦਰਿਆ ਹੀ ਹਨ, ਹੋਰ ਕੀ ਹਨ? ਘੁੰਮ ਰਹੇ ਹਨ, ਵਗ ਰਹੇ ਹਨ, ਤੇ ਬਣੇ ਕਿਸ ਤਰ੍ਹਾਂ ਹਨ? ਕੀਤਾ ਪਸਾਉ ਏਕੋ ਕਵਾਉ। ਤੇ ਪਰਮੇਸ਼ਰ ਨੇ ਇੱਕੋ ਹੀ ਵਾਰੀ ਬੋਲ ਬੋਲਿਆ ਹੈ ਤੇ ਸਾਇੰਸ ਉਸ ਨੂੰ ਬਿਗ ਬੈਂਗ ਕਹਿੰਦੀ ਹੈ ਤੇ ਗੁਰਬਾਣੀ ਉਸ ਨੂੰ ਇੱਕ ਓੰਕਾਰ ਦੀ ਧੁਨੀ ਕਹਿੰਦੀ ਹੈ ਵੀ ਇੱਕ ਓੰਕਾਰ ਦੀ ਧੁਨ ਉਲਾਪੀ ਗਈ ਤੇ ਸਾਰੀ ਦੁਨੀਆ ਪ੍ਰਗਟ ਹੋ ਗਈ ਖਾਲਸਾ ਜੀ। ਤੇ ਜਦੋਂ ਪਰਮੇਸ਼ਰ ਦੀ ਮਰਜ਼ੀ ਹੋਊਗੀ, ਉਹ ਸਾਰੀ ਦੁਨੀਆ ਨੂੰ ਆਪਣੇ ਵਿੱਚ ਸਮੇਟ ਲਏਗਾ, ਫਿਰ ਦੁਨੀਆ ਬਣਾ ਦੇਗਾ ਖਾਲਸਾ ਜੀ। ਇਹਦਾ ਚੱਕਰ ਹੈ ਜਿਹੜਾ ਇਨਫਾਨਾਈਟ ਚੱਲਦਾ ਰਹਿੰਦਾ ਹੈ ਪਰਮੇਸ਼ਰ ਦਾ ਵੀ। ਪਰਮੇਸ਼ਰ ਵੀ ਇਹ ਖੇਡ ਖੇਡ ਰਿਹਾ ਹੈ, ਇਹ ਖੇਡ ਹੈ ਖਾਲਸਾ ਜੀ। ਜਿਸ ਤਰ੍ਹਾਂ ਅਸੀਂ ਬਚਿੱਤਰ ਨਾਟਕ ਪੜ੍ਹਦੇ ਹਾਂ, ਉਹਦਾ ਮਤਲਬ ਕੀ ਹੈ? ਬਚਿੱਤਰ ਮੀਨਸ ਜਿਹੜਾ ਬਚਿੱਤਰ ਹੈ, ਨਾਟਕ ਮੀਨਸ ਜਿਹੜਾ ਨਾਟਕ ਹੈ। ਨਾਟਕ ਹੁੰਦੀ ਹੈ ਖੇਡ, ਡਰਾਮਾ, ਜਿਹਦਾ ਨਾਂ ਹੈ ਬਚਿੱਤਰ ਨਾਟਕ ਹੈ। ਗੁਰੂ ਸਾਹਿਬ ਕਹਿੰਦੇ ਹਨ ਇਹ ਗ੍ਰੰਥ ਬਚਿੱਤਰ ਹੈ, ਇਹਦੇ ਵਿੱਚ ਗੱਲਾਂ ਜਿਹੜੀਆਂ ਲਿਖੀਆਂ ਗਈਆਂ ਹਨ ਬਚਿੱਤਰ ਹਨ, ਉਹ ਸਮਝ ਦੇ ਵਿੱਚ ਆਉਣ ਵਾਲੀਆਂ ਨਹੀਂ ਹਨ ਵੀ ਲੌਜਿਕ ਦੇ ਉੱਤੇ ਪੈਰਾਮੀਟਰ। ਅੱਜ ਕੱਲ੍ਹ ਲੋਕ ਜਿਹੜਾ ਹੈ ਨਾ ਲੌਜਿਕ, ਤਰਕ ਦੀ ਤੱਕੜੀ ਲੱਕ ਨਾਲ ਬੰਨ੍ਹੀ ਫਿਰਦੇ ਹਨ। ਕੋਈ ਵੀ ਇਤਿਹਾਸ ਸੁਣਾਓ, ਹਿਸਟਰੀ ਸੁਣਾਓ, ਉਹ ਤੱਕੜੀ ਕੱਢ ਲੈਂਦੇ ਹਨ, ਅੱਖ ਮੀਟ ਕੇ ਦੇਖਦੇ ਹਨ ਵੀ ਇਹ ਤਰਕ ਦੇ ਉੱਤੇ ਫਿੱਟ ਬਹਿ ਰਿਹਾ ਹੈ ਕਿ ਨਹੀਂ ਬਹਿ ਰਿਹਾ ਹੈ। ਖਾਲਸਾ ਜੀ, ਤਰਕ ਤੁਰਕ ਕੁਝ ਨਹੀਂ ਹੁੰਦਾ ਹੈ। ਜੁਡੀਸ਼ਰੀ ਦੇ ਵਿੱਚ ਜਾਓ, ਉੱਥੇ ਉਹਨਾਂ ਨੂੰ ਕਹੋ ਵੀ ਮੈਂ ਲੌਜਿਕ ਦੇ ਨਾਲ ਫਲਾਣੀ ਜਗ੍ਹਾ ਤੇ ਹਾਂ, ਲੌਜਿਕ ਲੌਜਿਕ ਲੂਜਿਕ ਕੁਝ ਨਹੀਂ ਮੰਨਦਾ, ਉੱਥੇ ਐਵੀਡੈਂਸ ਪ੍ਰਧਾਨ ਹੈ। ਤੇ ਗੱਲ ਹੈ ਵੀ ਸਹੀ ਹੈ ਖਾਲਸਾ ਜੀ, ਸਾਇੰਸ ਐਵੀਡੈਂਸ ਦਿੰਦਾ ਹੈ। ਬਿਗ ਬੈਂਗ ਥਿਊਰੀ ਸੌ ਸਾਲ ਪਹਿਲਾਂ ਹੀ ਜਿਹੜੀ ਐਲਬਰਟ ਆਇਨਸਟਾਈਨ ਨੇ ਇਹਦਾ ਵਿਚਾਰ ਦੇ ਦਿੱਤਾ ਸੀ, ਲੇਕਿਨ ਉਹਨਾਂ ਨੂੰ ਪ੍ਰੂਫ ਕਲੈਕਟ ਕਰਦੇ ਸੌ ਸਾਲ ਲੱਗ ਗਏ ਖਾਲਸਾ ਜੀ, ਜਿਹਦੇ ਉੱਤੇ ਬੜੀਆਂ ਬੜੀਆਂ ਰਿਸਰਚਾਂ, ਬੜੀ ਬੜੀ ਫੰਡਿੰਗ ਹੋਈ ਖਾਲਸਾ ਜੀ। ਤੇ ਗੁਰੂ ਸਾਹਿਬ ਜੀ ਨੇ ਬਸ ਕਿਹਾ ਮਰਦਾਨੇ ਨੂੰ ਵੀ ਚੱਲ ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ, ਤੇ ਉਹ ਲਿਖ ਦਿੱਤੀ ਖਾਲਸਾ ਜੀ। ਗੁਰੂ ਸਾਹਿਬ ਜੀ ਨੇ ਕਿਤੇ ਟੈਲੀਸਕੋਪ ਲੱਕ ਨਾਲ ਬੰਨ੍ਹਿਆ ਸੀ ਵੀ ਜਿਹੜਾ ਨਾਲ ਲਈ ਫਿਰਦੇ ਸੀ, ਵੀ ਰਿਸਰਚ ਕਰਦੇ ਸੀ ਵੀ ਕਿਹੜਾ ਕਿਹੜੀ ਗੈਲੈਕਸੀ ਕਿੱਧਰ ਨੂੰ ਜਾ ਰਹੀ ਹੈ? ਨਹੀਂ ਖਾਲਸਾ ਜੀ, ਉਹ ਦਿਵ ਦ੍ਰਿਸ਼ਟੀ ਹੈ। ਜਦੋਂ ਸਮਾਧੀ 'ਚ ਬੈਠਦੇ ਸਨ ਤੇ ਜਦੋਂ ਪਰਮੇਸ਼ਰ ਦੇ ਵਿੱਚ ਲਿਵ ਲੱਗ ਜਾਂਦੀ ਹੈ, ਤੇ ਫਿਰ ਜਦੋਂ ਬੂੰਦ ਸਾਗਰ ਵਿੱਚ ਮਿਲ ਗਈ, ਸਾਗਰ ਦੀ ਸਾਰੀ ਜਾਣਕਾਰੀ ਬੂੰਦ ਵਿੱਚ ਹੈ ਤੇ ਬੂੰਦ ਦੀ ਸਾਰੀ ਜਾਣਕਾਰੀ ਪਰਮੇਸ਼ਰ ਵਿੱਚ ਹੈ, ਮਿਲ ਗਈ।
ਕੋਈ ਵੱਖ ਨਹੀਂ ਹਨ ਫਿਰ। ਇਹ ਤਾਂ ਖਾਲਸਾ ਜੀ ਗੁਰੂ ਹਨ, ਉਹ ਤਾਂ ਪਰਮੇਸ਼ਰ ਰੂਪ ਹਨ। ਜਿਹੜਾ ਸਿੱਖ ਵੀ ਗੁਰੂ ਦੇ ਰਸਤੇ ਤੇ ਚੱਲਦਾ ਹੈ, ਉਹ ਵੀ ਬੂੰਦ ਸਾਗਰ ਵਿੱਚ ਮਿਲ ਕੇ ਪਰਮੇਸ਼ਰ ਹੀ ਬਣ ਜਾਂਦਾ ਹੈ ਖਾਲਸਾ ਜੀ। ਜਿਹੜੇ ਬ੍ਰਹਮ ਗਿਆਨੀ ਹੁੰਦਾ ਹੈ, ਉਹ ਪਰਮੇਸ਼ਰ ਹੀ ਹੁੰਦਾ ਹੈ, ਉਹ ਪਰਮੇਸ਼ਰ ਤੋਂ ਘੱਟ ਨਹੀਂ ਹੁੰਦਾ। ਉਸ ਦੀ ਰਸਨਾ ਦੇ ਉੱਪਰ ਪਰਮੇਸ਼ਰ ਦਾ ਵਾਸ ਹੈ ਖਾਲਸਾ ਜੀ ਉਹ। ਇਸ ਕਰਕੇ ਖਾਲਸਾ ਜੀ, ਤਰਕ ਤੁਰਕ ਲੌਜਿਕ ਲੂਜਿਕ ਪਿੱਛੇ ਨਾ ਭੱਜੀਏ, ਅਸੀਂ ਗੁਰੂ ਦੀ ਕਹੀ ਗਈ ਗੱਲ ਤੇ ਵਿਸ਼ਵਾਸ ਕਰੀਏ। ਕੱਲਾ ਕੱਲਾ ਜਿਹੜਾ ਸ਼ਬਦ ਹੈ ਉਹ ਸੱਚ ਹੈ। ਪੋਥੀ ਪਰਮੇਸ਼ਰ ਕਾ ਥਾਉ, ਪਰਮੇਸ਼ਰ ਦਾ ਥਾਉ ਹੈ ਖਾਲਸਾ ਜੀ। ਜਿਹੜਾ ਪ੍ਰਕਾਸ਼ ਰੂਪ ਦੇ ਵਿੱਚ ਪ੍ਰਮਾਤਮਾ ਹੈ, ਉਹ ਸ਼ਬਦ ਰੂਪ ਦੇ ਵਿੱਚ ਸਾਡੇ ਕੋਲ ਮੌਜੂਦ ਹੈ। ਬਸ।